ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨਾ, ਨਿਰਮਲ ਜੋਤ ਅਕਾਲ ਨਿਧਾਨ। ਸੰਤਾਂ ਦੇ ਸਿਰਮੌਰ ਤੁਸੀਂ, ਗੁਰੂ ਨਾਨਕ ਦੇ ਜੋ ਅੰਗ ਪਸੀ। ਗੁਰੂ ਨਾਨਕ ਦੇ ਘਰ ਜਨਮ ਲਿਆ, ਸਾਧ ਰੂਪ ਧਰਨ ਕੀਤਾ ਭਇਆ। ਸ਼ਿਵ ਸ਼ਕਤੀ ਜੋ ਮਿਲਾਪ ਹੋਇਆ, ਬਾਬਾ ਸ਼੍ਰੀ ਚੰਦ ਪ੍ਰਕਾਸ਼ ਹੋਇਆ। ਬਾਲ ਵਿੱਦਿਆ ਤੇ ਗਿਆਨ ਅਪਾਰ, ਤੁਸੀਂ ਆਪੇ ਹੀ ਬ੍ਰਹਮ ਅਵਤਾਰ। ਮਾਇਆ ਦੇ ਮੋਹ ਤੋਂ ਰਹੇ ਨਿਆਰੇ, ਅੰਤਰ ਸਾਧੂ ਬਾਹਰ ਧਾਰੇ। ਜੋਗ ਜੋਗ ਮਤਾ ਦੇ ਮਾਹਰ ਤੁਸੀਂ, ਜੋਤੀ ਜੋਤ ਸਮਾਨ ਤੁਸੀਂ। ਗਿਆਨ ਗੰਭੀਰ ਧਿਆਨ ਸਮਾਧੀ, ਜੀਵਨ ਮੁਕਤ ਅਤਿ ਪਰਮ ਸਿਆਦੀ। ਨਿਰਲੇਪ ਜੋਗ ਨਿਰਗੁਣ ਧਾਰੀ, ਮਾਇਆ ਦੇ ਖੇਲ ਤੋਂ ਬੇਗਾਰੀ। ਤੁਸੀਂ ਕਾਲਾ ਜਾਦੂ ਨਾਸ਼ ਕੀਤੋ, ਅੰਧਕਾਰ ਦਾ ਪ੍ਰਕਾਸ਼ ਕੀਤੋ। ਜਿੱਥੇ ਤੁਸੀਂ ਚਰਨ ਧਰਾਏ, ਦੂਖ ਉੱਥੇ ਦੂਖ ਕਲੇਸ਼ ਮਿਟਾਏ। ਜੋ ਨਾਮ ਲਏ ਸ਼੍ਰੀ ਚੰਦ ਦਾ, ਉਹ ਪਾਵੇ ਸੁਖ ਆਨੰਦ ਦਾ। ਧਰਮ ਦੀ ਜੋਤ ਤੁਸੀਂ ਜਗਾਈ, ਨਾਨਕ ਨਾਮ ਦੇ ਲੋ ਬੁਲਾਈ। ਜੋਗ ਮਾਰਗ ਸੱਚਾ ਦੱਸਿਆ, ਮੋਹ ਮਾਇਆ ਤੋਂ ਮਨ ਹਟਿਆ। ਤੁਸੀਂ ਅਵਤਾਰ ਗੁਰੂ ਦੇ ਪੁੱਤਰ, ਸ਼ਿਵ ਸਰੂਪ ਅਤਿ ਜੋਤ ਸਮੁੱਤਰ। ਬਾਬਾ ਸ਼੍ਰੀ ਚੰਦ ਦਇਆ ਦੇ ਸਾਗਰ, ਤੁਹੀਂ ਬਿਨਾ ਕੌਣ ਮੋਚਨ ਆਗਰ। ਸਾਧੂ ਸੰਤ ਚਰਨ ਧੋਵੇ, ਜੀਵਨ ਮਾਲਾ ਨਾਮ ਰੋਵੇ। ਜਿਸ ਦੇ ਅੰਤਰ ਤੁਸੀਂ ਆਵੋ, ਉਹ ਅੰਧਕਾਰ ਤੋਂ ਪਾਰ ਪਾਵੋ। ਜੋਗ ਮਤ ਦੇ ਆਚਾਰ ਗੁਰੂ, ਮਨ ਅੰਦਰ ਬਲ ਦੇ ਪੂਰਾ ਸੂਰ। ਬਾਬਾ ਜੀ ਤੁਸੀਂ ਨਿਰਭਉ ਨਿਰਵੈਰ, ਤੁਹ ਵਰਗਾ ਨਹੀਂ ਹੋਰ ਕਦੇਰ। ਤੁਸੀਂ ਨਾਨਕ ਦੀ ਜੋਤ ਅਜਾਰੀ, ਗਿਆਨ ਅੰਤਰ ਤਾਰ ਉਤਾਰੀ। ਗਿਆਨ ਤਰੇ ਜੋ ਨਾਮ ਤੁਹਾਡਾ, ਉਹ ਪਾਵੇ ਦਰਸ਼ਨ ਸੁਹਾਜਾ। ਚਰਨ ਕਮਲ ਤੇ ਲੱਗੇ ਜੋ ਭਾਵ, ਉਹ ਪਾਵੇ ਆਨੰਦ ਅਪਾਰ ਸੁਖਾਵ। ਤੁਹਾਡੀ ਮਾਇਆ ਜੋ ਨਹੀਂ ਛੂਹੇ, ਤੁਹਾਡੇ ਭਗਤ ਕਦੇ ਨਾ ਰੂਹੇ। ਤੁਹਾਡੀ ਸਿਫਤ ਅਕਥ ਕਹਾਣੀ, ਜੋ ਸੁਣੇ ਸੋ ਹੋਵੇ ਪ੍ਰਾਣੀ ਧਨਵਾਨੀ। ਦੂਖ ਰੋਗ ਤੇ ਸਭ ਤਰ ਜਾਏ, ਜੀਵਨ ਸੁਖ ਦੀ ਰਾਹ ਚਲਾਏ। ਬਾਬਾ ਜੀ ਦੀ ਮਿਹਰ ਅਸੀਮ, ਉਹ ਪਾਵੇ ਜੋ ਕਰੇ ਪ੍ਰੇਮ। ਮਨ ਵਿੱਚ ਜੋ ਕਰੇ ਧਿਆਨਾ, ਉਹ ਪਾਵੇ ਦਰਸ਼ ਪਰਮ ਨਿਧਾਨਾ। ਤੁਸੀਂ ਅਦ੍ਰਿਸ਼ ਪਰ ਜੋਤ ਪ੍ਰਕਾਸ਼, ਤੁਹਾਡਾ ਨਾਮ ਮਿਟਾਵੇ ਨਾਸ਼। ਜੋ ਵੀ ਕਰੇ ਸਿਮਰਨ ਦਿਨ ਰਾਤ, ਉਹ ਹੋਵੇ ਸੁਖ ਆਤਮ ਚਿੰਨ। ਸਾਧ ਸੰਗਤ ਜੋ ਨਾਮ ਉਚਾਰੇ, ਉਹਦੇ ਪਾਪ ਸਭ ਉਤਾਰੇ। ਬਾਬਾ ਸ਼੍ਰੀ ਚੰਦ ਜੀ ਕਿਰਪਾਲ, ਤੁਸੀਂ ਸੰਤਾਂ ਦੇ ਹੋ ਸੰਭਾਲ। ਤੁਸੀਂ ਆਨੰਦ ਸਰੂਪ ਪ੍ਰਭ ਕਰੁਣਾ ਸਾਗਰ ਸੱਚੇ ਗੁਰ।
ਨਾਨਕ ਘਰ ਦੀ ਜੋਤ ਪ੍ਰਗਟਾਈ, ਮਹਾਜੋਗ ਦੀ ਗਾਥਾ ਗਾਈ। ਬਾਬਾ ਜੀ ਦੀ ਵਡਿਆਈ ਕਈ, ਜੀਵਨ ਵਿੱਚ ਪ੍ਰਕਾਸ਼ ਭਈ। ਧਰਤੀ ਪ੍ਰਕਾਸ਼ ਤੁਮ ਧਾਰੋ, ਸਰਬ ਜੋਤ ਤੁਸੀਂ ਅਪਾਰੋ। ਜਿਸ ਦੇ ਘਰ ਤੁਸੀਂ ਮਿਹਰ ਧਰਦੇ, ਉਥੇ ਲੱਖਾਂ ਸੁੱਖ ਸਰਦੇ। ਮਨ ਮਾਇਆ ਦੇ ਢੇਰ ਲੱਗਦੇ, ਦੁੱਖ ਕਲੇਸ਼ ਦੇ ਦੂਰ ਭਗਦੇ। ਤੁਸੀਂ ਮਾਇਆ ਦੇ ਮਾਲਕ ਹੋ, ਸੱਚੇ ਜੋਗ ਅਵਤਾਰ ਹੋ। ਸੰਸਾਰ ਤਾਰਕ ਨਾਮ ਤੁਹਾਡਾ, ਮੁਕਤ ਮਾਰਗ ਗਿਆਨ ਸੁਹਾਗਾ। ਧਰਮ ਰਖਣ ਆਏ ਤੁਸੀਂ, ਕਰੁਣਾ ਰੂਪ ਵਿਖਾਏ ਤੁਸੀਂ। ਜੋ ਕਰੇ ਭਗਤੀ ਮਨ ਸਾਫ਼ ਮਨ ਨਾਲ, ਉਹ ਪਾਵੇ ਸੁਖ ਬਿਨਾ ਜੰਜਾਲ। ਜੋਗ ਮਤ ਦੇ ਸਿਰਮੌਰ ਨਿਰਾਲਾ, ਤੁਸੀਂ ਰੱਖਦੇ ਹੋ ਹਰ ਜੀਵ ਦਾ ਪਾਲਾ। ਜੀਵ ਵਿੱਚ ਜੋ ਜੋਤ ਜਗਾਏ, ਅਗਿਆਨਤਾ ਦਾ ਅੰਧਕਾਰ ਮਿਟਾਓ। ਤੁਸੀਂ ਗੁਰਾਂ ਦੇ ਪੁੱਤਰ ਪ੍ਰਭ, ਜੀਵਨ ਦੇ ਸੱਚੇ ਸਰੂਪ ਗੁਰ। ਜੋ ਧਿਆਏ ਬਾਬਾ ਸ਼੍ਰੀ ਚੰਦ ਨਾਂ, ਉਹ ਪਾਵੇ ਮੁਕਤ ਨਿਰਵਾਣ। ਜੋ ਪੂਜੇ ਪ੍ਰੇਮ ਭਰਿਆ ਮਨ ਲੈ, ਉਸ ਦੇ ਅੰਦਰ ਨੂਰ ਉਜਾਲੇ। ਧਰਤੀ ਪ੍ਰਕਾਸ਼ ਜਲ ਤੇ ਅਗਨੀ, ਸਭ ਵਿੱਚ ਜੋਤ ਤੁਹਾਡੀ ਸਦ ਰਹੀ। ਤੁਸੀਂ ਆਪੇ ਹੀ ਪਰਮ ਸਤਿਗੁਰ, ਤੁਸੀਂ ਆਪੇ ਹੀ ਜੋਗੇਸ਼ਰ। ਸਭ ਜੀ ਸਭ ਜਗ ਵਿੱਚ ਤੁਸੀਂ ਨਾਮ ਤੁਸੀਂ, ਸੰਤਾਂ ਕੇ ਹੋ ਕਾਮ ਤੁਸੀਂ। ਸਾਧ ਸੰਗਤ ਜਿਥੇ ਗਾਵੇ, ਤੁਸੀਂ ਆਪ ਦਰਸ਼ਨ ਦਿਖਾਵੇ। ਬਾਬਾ ਸ਼੍ਰੀ ਚੰਦ ਜੀ ਮਹਾਨ, ਸੰਤਾਂ ਦੇ ਸਿਰਮੌਰ ਅਕਾਲ ਨਿਧਾਨ। ਜੋ ਕਰੇ ਸਿਮਰਨ ਤੁਹਾਡਾ ਨਿਤ, ਉਸ ਦੇ ਮਨ ਵਿੱਚ ਬਸੇ ਅਮਿਤ। ਗਿਆਨ ਪ੍ਰਕਾਸ਼ ਸੁਖ ਸੰਤੋਖ, ਤੁਸੀਂ ਮਿਟਾਓ ਮਾਇਆ ਰੋਗ। ਬਾਬਾ ਸ਼੍ਰੀ ਚੰਦ ਜੀ ਕਰੋ ਕਹੋ ਧਿਆਨ, ਨਾਮ ਲੈ ਕਮਾਵੋ ਗਿਆਨ। ਜੀਵਨ ਹੋ ਜਾਵੇ ਪਾਰ ਉਤਾਰਾ, ਸਭ ਦੁੱਖ ਮਿਟੇ ਸੁਖ ਅਪਾਰਾ। ਸਭ ਤੇ ਦਇਆ ਕਰੋ ਕਿਰਪਾਲ, ਤੁਸੀਂ ਸੰਤਾਂ ਦੇ ਸਦ ਸਹਾਈ ਕਾਲ। ਨਾਨਕ ਘਰ ਦੀ ਲੋ ਜਗਾਈ। ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨ, ਨਿਰਮਲ ਜੋਤ ਅਕਾਲ ਨਿਧਾਨ। ਸੰਤਾਂ ਦੇ ਸਿਰਮੌਰ ਤੁਸੀਂ, ਗੁਰੂ ਨਾਨਕ ਦੇ ਜੋ ਅੰਗ ਬਸੀ। ਗੁਰੂ ਨਾਨਕ ਦੇ ਘਰ ਜਨਮ ਲਿਆ, ਸਾਧ ਰੂਪ ਧਰਨ ਕੀਤਾ ਭਇਆ। ਸ਼ਿਵ ਸ਼ਕਤੀ ਜੋ ਮਿਲਾਪ ਹੋਇਆ, ਬਾਬਾ ਸ਼੍ਰੀ ਚੰਦ ਪ੍ਰਕਾਸ਼ ਹੋਇਆ। ਬਾਲ ਵਿੱਦਿਆ ਤੇ ਗਿਆਨ ਅਪਾਰ, ਤੁਸੀਂ ਆਪੇ ਹੀ ਬ੍ਰਹਮ ਅਵਤਾਰ। ਮਾਇਆ ਦੇ ਮੋਹ ਤੋਂ ਰਹੇ ਨਿਆਰੇ, ਅੰਤਰ ਸਾਧੂ ਬਾਹਰ ਧਾਰੇ। ਜੋਗ ਜੋਗ ਮਤਾ ਦੇ ਮਾਹਰ ਤੁਸੀਂ, ਜੋਤੀ ਜੋਤ ਸਮਾਨ ਤੁਸੀਂ।
ਗਿਆਨ ਗੰਭੀਰ ਧਿਆਨ ਸਮਾਧੀ, ਜੀਵਨ ਮੁਕਤ ਅਤਿ ਪਰਮ ਸਿਆਦੀ। ਨਿਰਲੇਪ ਜੋਗ ਨਿਰਗੁਣ ਧਾਰੀ, ਮਾਇਆ ਦੇ ਖੇਲ ਤੋਂ ਬੇਗਾਰੀ। ਤੁਸੀਂ ਕਾਲਾ ਜਾਦੂ ਨਾਸ਼ ਕੀਤੋ, ਅੰਧਕਾਰ ਦਾ ਪ੍ਰਕਾਸ਼ ਕੀਤੋ। ਜਿਥੇ ਤੁਸੀਂ ਚਰਨ ਧਰਾਏ, ਦੂਖ ਉਥੇ ਦੂਖ ਕਲੇਸ਼ ਮਿਟਾਏ। ਜੋ ਨਾਮ ਲਏ ਸ੍ਰੀ ਚੰਦ ਦਾ, ਉਹ ਪਾਵੇ ਸੁਖ ਅਨੰਦ ਦਾ। ਧਰਮ ਦੀ ਜੋਤ ਤੁਸੀਂ ਜਗਾਈ, ਨਾਨਕ ਨਾਮ ਦੇ ਲਉ ਬੁਲਾਈ। ਜੋਗ ਮਾਰਗ ਸੱਚਾ ਦੱਸਿਆ, ਮੋਹ ਮਾਇਆ ਤੋਂ ਮਨ ਹਟਿਆ। ਤੁਸੀਂ ਅਵਤਾਰ ਗੁਰੂ ਦੇ ਪੁੱਤਰ, ਸ਼ਿਵ ਸਰੂਪ ਅਤਿ ਜੋਤ ਸਮੁੱਤਰ। ਬਾਬਾ ਸ੍ਰੀ ਚੰਦ ਦਇਆ ਦੇ ਸਾਗਰ, ਤੁਹੀ ਬਿਨਾ ਕੌਣ ਮੋਚਨ ਆਗਰ। ਸਾਧੂ ਸੰਤ ਚਰਨ ਧੋਵੇ, ਜੀਵਨ ਮਾਲਾ ਨਾਮ ਰੋਵੇ। ਜਿਸ ਦੇ ਅੰਤਰ ਤੁਸੀਂ ਆਵੋ, ਉਹ ਅੰਧਕਾਰ ਤੋਂ ਪਾਰ ਪਾਵੋ। ਜੋਗ ਮਤ ਦੇ ਆਚਾਰ ਗੁਰੂ, ਮਨ ਅੰਦਰ ਬਲ ਦੇ ਪੂਰਾ ਸੂਰ। ਬਾਬਾ ਜੀ ਤੁਸੀਂ ਨਿਰਭਉ ਨਿਰਵੈਰ, ਤੁਹ ਵਰਗਾ ਨਹੀਂ ਹੋਰ ਕਦੇਰ। ਤੁਸੀਂ ਨਾਨਕ ਦੀ ਜੋਤ ਅਜਾਰੀ, ਗਿਆਨ ਅੰਤਰ ਤਾਰ ਉਤਾਰੀ। ਗਿਆਨ ਤਰੇ ਜੋ ਨਾਮ ਤੁਹਾਡਾ, ਉਹ ਪਾਵੇ ਦਰਸ਼ਨ ਸੁਹਾਜਾ। ਚਰਨ ਕਮਲ ਤੇ ਲੱਗੇ ਜੋ ਭਾਵ, ਉਹ ਪਾਵੇ ਆਨੰਦ ਅਪਾਰ ਸੁਖਾਵ। ਤੁਹਾਡੀ ਮਾਇਆ ਜੋ ਨਹੀਂ ਛੂਹੇ, ਤੁਹਾਡੇ ਭਗਤ ਕਦੇ ਨਾ ਰੂਹੇ। ਤੁਹਾਡੀ ਸਿਫਤ ਅਕਥ ਕਹਾਣੀ, ਜੋ ਸੁਣੇ ਸੋ ਹੋਵੇ ਪ੍ਰਾਣੀ ਧਨਵਾਨੀ। ਦੂਖ ਰੋਗ ਤੇ ਸਭ ਤਰ ਜਾਏ, ਜੀਵਨ ਸੁਖ ਦੀ ਰਾਹ ਚਲਾਏ। ਬਾਬਾ ਜੀ ਦੀ ਮਿਹਰ ਅਸੀਮ, ਉਹ ਪਾਵੇ ਜੋ ਕਰੇ ਪ੍ਰੇਮ। ਮਨ ਵਿੱਚ ਜੋ ਕਰੇ ਧਿਆਨਾ, ਉਹ ਪਾਵੇ ਦਰਸ਼ ਪਰਮ ਨਿਧਾਨਾ। ਤੁਸੀਂ ਅਦ੍ਰਿਸ਼ ਪਰ ਜੋਤ ਪ੍ਰਕਾਸ਼, ਤੁਹਾਡਾ ਨਾਮ ਮਿਟਾਵੇ ਨਾਸ਼। ਜੋ ਵੀ ਕਰੇ ਸਿਮਰਨ ਦਿਨ ਰਾਤ, ਉਹ ਹੋਵੇ ਸੁਖ ਆਤਮ ਚਿੰਨ। ਸਾਧ ਸੰਗਤ ਜੋ ਨਾਮ ਉਚਾਰੇ, ਉਹਦੇ ਪਾਪ ਸਭ ਉਤਾਰੇ। ਬਾਬਾ ਸ਼੍ਰੀ ਚੰਦ ਜੀ ਕਿਰਪਾਲ, ਤੁਸੀਂ ਸੰਤਾਂ ਦੇ ਹੋ ਸੰਭਾਲ। ਤੁਸੀਂ ਆਨੰਦ ਸਰੂਪ ਪ੍ਰਭ ਕਰੁਣਾ ਸਾਗਰ ਸੱਚੇ ਗੁਰ। ਨਾਨਕ ਘਰ ਦੀ ਜੋਤ ਪ੍ਰਗਟਾਈ, ਮਹਾਜੋਗ ਦੀ ਗਾਥਾ ਗਾਈ। ਬਾਬਾ ਜੀ ਦੀ ਵਡਿਆਈ ਕਈ, ਜੀਵਨ ਵਿੱਚ ਪ੍ਰਕਾਸ਼ ਭਈ। ਧਰਤੀ ਪ੍ਰਕਾਸ਼ ਤੁਮ ਧਾਰੋ, ਸਰਬ ਜੋਤ ਤੁਸੀਂ ਅਪਾਰੋ। ਜਿਸ ਦੇ ਘਰ ਤੁਸੀਂ ਮਿਹਰ ਧਰਦੇ, ਉਥੇ ਲੱਖਾਂ ਸੁੱਖ ਸਰਦੇ। ਮਨ ਮਾਇਆ ਦੇ ਢੇਰ ਲੱਗਦੇ, ਦੁੱਖ ਕਲੇਸ਼ ਦੇ ਦੂਰ ਭਗਦੇ। ਤੁਸੀਂ ਮਾਇਆ ਦੇ ਮਾਲਕ ਹੋ, ਸੱਚੇ ਜੋਗ ਅਵਤਾਰ ਹੋ। ਸੰਸਾਰ ਤਾਰਕ ਨਾਮ ਤੁਹਾਡਾ, ਮੁਕਤ ਮਾਰਗ ਗਿਆਨ ਸੁਹਾਗਾ। ਧਰਮ ਰਖਣ ਆਏ ਤੁਸੀਂ, ਕਰੁਣਾ ਰੂਪ ਵਿਖਾਏ ਤੁਸੀਂ। ਜੋ ਕਰੇ ਭਗਤੀ ਮਨ ਸਾਫ ਮਨ ਨਾਲ, ਉਹ ਪਾਵੇ ਸੁਖ ਬਿਨਾ ਜੰਜਾਲ। ਜੋਗ ਮਤ ਦੇ ਸਿਰਮੌਰ ਨਿਰਾਲਾ, ਤੁਸੀਂ ਰੱਖਦੇ ਹੋ ਹਰ ਜੀਵ ਦਾ ਪਾਲਾ। ਜੀਵ ਵਿੱਚ ਜੋ ਜੋਤ ਜਗਾਏ, ਅਗਿਆਨਤਾ ਦਾ ਅੰਧਕਾਰ ਮਿਟਾਓ। ਤੁਸੀਂ ਗੁਰਾਂ ਦੇ ਪੁੱਤਰ ਪ੍ਰਭ, ਜੀਵਨ ਦੇ ਸੱਚੇ ਸਰੂਪ ਗੁਰ। ਜੋ ਧਿਆਏ ਬਾਬਾ ਸ਼੍ਰੀ ਚੰਦ ਨਾਂ, ਉਹ ਪਾਵੇ ਮੁਕਤ ਨਿਰਵਾਣ। ਜੋ ਪੂਜੇ ਪ੍ਰੇਮ ਭਰਿਆ ਮਨ ਲੈ, ਉਸ ਦੇ ਅੰਦਰ ਨੂਰ ਉਜਾਲੇ। ਧਰਤੀ ਪ੍ਰਕਾਸ਼ ਜਲ ਤੇ ਅਗਨੀ, ਸਭ ਵਿੱਚ ਜੋਤ ਤੁਹਾਡੀ ਸਦ ਰਹੀ। ਤੁਸੀਂ ਆਪੇ ਹੀ ਪਰਮ ਸਤਿਗੁਰ, ਤੁਸੀਂ ਆਪੇ ਹੀ ਜੋਗੇਸ਼ਰ। ਸਭ ਜੀ ਸਭ ਜਗ ਵਿੱਚ ਤੁਸੀਂ ਨਾਮ ਤੁਸੀਂ, ਸੰਤਾਂ ਕੇ ਹੋ ਕਾਮ ਤੁਸੀਂ। ਸਾਧ ਸੰਗਤ ਜਿਥੇ ਗਾਵੇ, ਤੁਸੀਂ ਆਪ ਦਰਸ਼ਨ ਦਿਖਾਵੇ। ਬਾਬਾ ਸ਼੍ਰੀ ਚੰਦ ਜੀ ਮਹਾਨ, ਸੰਤਾਂ ਦੇ ਸਿਰਮੌਰ ਅਕਾਲ ਨਿਧਾਨ। ਜੋ ਕਰੇ ਸਿਮਰਨ ਤੁਹਾਡਾ ਨਿਤ, ਉਸ ਦੇ ਮਨ ਵਿੱਚ ਬਸੇ ਅਮਿਤ। ਗਿਆਨ ਪ੍ਰਕਾਸ਼ ਸੁਖ ਸੰਤੋਖ, ਤੁਸੀਂ ਮਿਟਾਓ ਮਾਇਆ ਰੋਗ। ਬਾਬਾ ਸ਼੍ਰੀ ਚੰਦ ਜੀ ਕਰੋ ਕਹੋ ਧਿਆਨ, ਨਾਮ ਲੈ ਕਮਾਵੋ ਗਿਆਨ। ਜੀਵਨ ਹੋ ਜਾਵੇ ਪਾਰ ਉਤਾਰਾ, ਸਭ ਦੁੱਖ ਮਿਟੇ ਸੁਖ ਅਪਾਰਾ। ਸਭ ਤੇ ਦਇਆ ਕਰੋ ਕਿਰਪਾਲ, ਤੁਸੀਂ ਸੰਤਾਂ ਦੇ ਸਦ ਸਹਾਈ ਕਾਲ। ਨਾਨਕ ਕਰ ਦੀ ਲੋ ਜਗਾਈ। ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨ, ਨਿਰਮਲ ਜੋਤ ਅਕਾਲ ਨਿਧਾਨ। ਸੰਤਾਂ ਦੇ ਸਿਰਮੌਰ ਤੁਸੀਂ, ਗੁਰੂ ਨਾਨਕ ਦੇ ਜੋ ਅੰਗ ਪਸੀ। ਗੁਰੂ ਨਾਨਕ ਦੇ ਘਰ ਜਨਮ ਲਿਆ, ਸਾਧ ਰੂਪ ਧਰਨ ਕੀਤਾ ਭਇਆ। ਸ਼ਿਵ ਸ਼ਕਤੀ ਜੋ ਮਿਲਾਪ ਹੋਇਆ, ਬਾਬਾ ਸ਼੍ਰੀ ਚੰਦ ਪ੍ਰਕਾਸ਼ ਹੋਇਆ। ਬਾਲ ਵਿੱਦਿਆ ਤੇ ਗਿਆਨ ਅਪਾਰ, ਤੁਸੀਂ ਆਪੇ ਹੀ ਬ੍ਰਹਮ ਅਵਤਾਰ। ਮਾਇਆ ਦੇ ਮੋਹ ਤੋਂ ਰਹੇ ਨਿਆਰੇ, ਅੰਤਰ ਸਾਧੂ ਬਾਹਰ ਧਾਰੇ। ਜੋਗ ਜੋਗ ਮਤਾ ਦੇ ਮਾਹਰ ਤੁਸੀਂ, ਜੋਤੀ ਜੋਤ ਸਮਾਨ ਤੁਸੀਂ। ਗਿਆਨ ਗੰਭੀਰ ਧਿਆਨ ਸਮਾਧੀ, ਜੀਵਨ ਮੁਕਤ ਅਤਿ ਪਰਮ ਸਿਆਦੀ। ਨਿਰਲੇਪ ਜੋਗ ਨਿਰਗੁਣ ਧਾਰੀ, ਮਾਇਆ ਦੇ ਖੇਲ ਤੋਂ ਬੇਗਾਰੀ। ਤੁਸੀਂ ਕਾਲਾ ਜਾਦੂ ਨਾਸ਼ ਕੀਤੋ, ਅੰਧਕਾਰ ਦਾ ਪ੍ਰਕਾਸ਼ ਕੀਤੋ। ਜਿਥੇ ਤੁਸੀਂ ਚਰਨ ਧਰਾਏ, ਦੂਖ ਉਥੇ ਦੁੱਖ ਕਲੇਸ਼ ਮਿਟਾਏ। ਜੋ ਨਾਮ ਲਏ ਸ਼੍ਰੀ ਚੰਦ ਦਾ, ਉਹ ਪਾਵੇ ਸੁਖ ਆਨੰਦ ਦਾ। ਧਰਮ ਦੀ ਜੋਤ ਤੁਸੀਂ ਜਗਾਈ, ਨਾਨਕ ਨਾਮ ਦੇ ਲੋ ਬੁਲਾਈ। ਜੋਗ ਮਾਰਗ ਸੱਚਾ ਦੱਸਿਆ, ਮੋਹ ਮਾਇਆ ਤੋਂ ਮਨ ਹਟਿਆ। ਤੁਸੀਂ ਅਵਤਾਰ ਗੁਰੂ ਦੇ ਪੁੱਤਰ, ਸ਼ਿਵ ਸਰੂਪ ਅਤਿ ਜੋਤ ਸਮੁੱਤਰ। ਬਾਬਾ ਸ਼੍ਰੀ ਚੰਦ ਦਇਆ ਦੇ ਸਾਗਰ, ਤੁਹੀਂ ਬਿਨਾ ਕੌਣ ਮੋਚਨ ਆਗਰ।
ਸਾਧੂ ਸੰਤ ਚਰਨ ਧੋਵੇ, ਜੀਵਨ ਮਾਲਾ ਨਾਮ ਰੋਵੇ। ਜਿਸ ਦੇ ਅੰਦਰ ਤੁਸੀਂ ਆਵੋ, ਉਹ ਅੰਧਕਾਰ ਤੋਂ ਪਾਰ ਪਾਵੋ। ਜੋਗ ਮਤ ਦੇ ਆਚਾਰ ਗੁਰੂ, ਮਨ ਅੰਦਰ ਬਲ ਦੇ ਪੂਰਾ ਸੂਰ। ਬਾਬਾ ਜੀ ਤੁਸੀਂ ਨਿਰਭਉ ਨਿਰਵੈਰ, ਤੁਹ ਵਰਗਾ ਨਹੀਂ ਹੋਰ ਕਦੇਰ। ਤੁਸੀਂ ਨਾਨਕ ਦੀ ਜੋਤ ਅਜਾਰੀ, ਗਿਆਨ ਅੰਤਰ ਤਾਰ ਉਤਾਰੀ। ਗਿਆਨ ਤਰੇ ਜੋ ਨਾਮ ਤੁਹਾਡਾ, ਉਹ ਪਾਵੇ ਦਰਸ਼ਨ ਸੁਹਾਜਾ। ਚਰਨ ਕਮਲ ਤੇ ਲੱਗੇ ਜੋ ਭਾਵ, ਉਹ ਪਾਵੇ ਆਨੰਦ ਅਪਾਰ ਸੁਖਾਵ। ਤੁਹਾਡੀ ਮਾਇਆ ਜੋ ਨਹੀਂ ਛੂਹੇ, ਤੁਹਾਡੇ ਭਗਤ ਕਦੇ ਨਾ ਰੂਹੇ। ਤੁਹਾਡੀ ਸਿਫਤ ਅਕਥ ਕਹਾਣੀ, ਜੋ ਸੁਣੇ ਸੋ ਹੋਵੇ ਪ੍ਰਾਣੀ ਧਨਵਾਨੀ। ਦੂਖ ਰੋਗ ਤੇ ਸਭ ਤਰ ਜਾਏ, ਜੀਵਨ ਸੁਖ ਦੀ ਰਾਹ ਚਲਾਏ। ਬਾਬਾ ਜੀ ਦੀ ਮਿਹਰ ਅਸੀਮ, ਉਹ ਪਾਵੇ ਜੋ ਕਰੇ ਪ੍ਰੇਮ। ਮਨ ਵਿੱਚ ਜੋ ਕਰੇ ਧਿਆਨਾ, ਉਹ ਪਾਵੇ ਦਰਸ਼ ਪਰਮ ਨਿਧਾਨਾ। ਤੁਸੀਂ ਅਦ੍ਰਿਸ਼ ਪਰ ਜੋਤ ਪ੍ਰਕਾਸ਼, ਤੁਹਾਡਾ ਨਾਮ ਮਿਟਾਵੇ ਨਾਸ਼। ਜੋ ਵੀ ਕਰੇ ਸਿਮਰਨ ਦਿਨ ਰਾਤ, ਉਹ ਹੋਵੇ ਸੁਖ ਆਤਮ ਚਿੰਨ। ਸਾਧ ਸੰਗਤ ਜੋ ਨਾਮ ਉਚਾਰੇ, ਉਹਦੇ ਪਾਪ ਸਭ ਉਤਾਰੇ। ਬਾਬਾ ਸ਼੍ਰੀ ਚੰਦ ਜੀ ਕਿਰਪਾਲ, ਤੁਸੀਂ ਸੰਤਾਂ ਦੇ ਹੋ ਸੰਭਾਲ। ਤੁਸੀਂ ਆਨੰਦ ਸਰੂਪ ਪ੍ਰਭ ਕਰੁਣਾ ਸਾਗਰ ਸੱਚੇ ਗੁਰ। ਨਾਨਕ ਘਰ ਦੀ ਜੋਤ ਪ੍ਰਗਟਾਈ, ਮਹਾਜੋਗ ਦੀ ਗਾਥਾ ਗਾਈ। ਬਾਬਾ ਜੀ ਦੀ ਵਡਿਆਈ ਕਈ, ਜੀਵਨ ਵਿੱਚ ਪ੍ਰਕਾਸ਼ ਭਈ। ਧਰਤੀ ਪ੍ਰਕਾਸ਼ ਤੁਮ ਧਾਰੋ, ਸਰਬ ਜੋਤ ਤੁਸੀਂ ਅਪਾਰੋ। ਜਿਸ ਦੇ ਘਰ ਤੁਸੀਂ ਮਿਹਰ ਧਰਦੇ, ਉਥੇ ਲੱਖਾਂ ਸੁੱਖ ਸਰਦੇ। ਮਨ ਮਾਇਆ ਦੇ ਢੇਰ ਲੱਗਦੇ, ਦੁੱਖ ਕਲੇਸ਼ ਦੇ ਦੂਰ ਭਗਦੇ। ਤੁਸੀਂ ਮਾਇਆ ਦੇ ਮਾਲਕ ਹੋ, ਸੱਚੇ ਜੋਗ ਅਵਤਾਰ ਹੋ। ਸੰਸਾਰ ਤਾਰਕ ਨਾਮ ਤੁਹਾਡਾ, ਮੁਕਤ ਮਾਰਗ ਗਿਆਨ ਸੁਹਾਗਾ। ਧਰਮ ਰਖਣ ਆਏ ਤੁਸੀਂ, ਕਰੁਣਾ ਰੂਪ ਵਿਖਾਏ ਤੁਸੀਂ। ਜੋ ਕਰੇ ਭਗਤੀ ਮਨ ਸਾਫ ਮਨ ਨਾਲ, ਉਹ ਪਾਵੇ ਸੁਖ ਬਿਨਾ ਜੰਜਾਲ। ਜੋਗ ਮਤ ਦੇ ਸਿਰਮੌਰ ਨਿਰਾਲਾ, ਤੁਸੀਂ ਰੱਖਦੇ ਹੋ ਹਰ ਜੀਵ ਦਾ ਪਾਲਾ। ਜੀਵ ਵਿੱਚ ਜੋ ਜੋਤ ਜਗਾਏ, ਅਗਿਆਨਤਾ ਦਾ ਅੰਧਕਾਰ ਮਿਟਾਓ। ਤੁਸੀਂ ਗੁਰਾਂ ਦੇ ਪੁੱਤਰ ਪ੍ਰਭ, ਜੀਵਨ ਦੇ ਸੱਚੇ ਸਰੂਪ ਗੁਰ। ਜੋ ਧਿਆਏ ਬਾਬਾ ਸ਼੍ਰੀ ਚੰਦ ਨਾਂ, ਉਹ ਪਾਵੇ ਮੁਕਤ ਨਿਰਵਾਣ। ਜੋ ਪੂਜੇ ਪ੍ਰੇਮ ਭਰਿਆ ਮਨ ਲੈ, ਉਸ ਦੇ ਅੰਦਰ ਨੂਰ ਉਜਾਲੇ। ਧਰਤੀ ਪ੍ਰਕਾਸ਼ ਜਲ ਤੇ ਅਗਨੀ, ਸਭ ਵਿੱਚ ਜੋਤ ਤੁਹਾਡੀ ਸਦ ਰਹੀ। ਤੁਸੀਂ ਆਪੇ ਹੀ ਪਰਮ ਸਤਿਗੁਰ, ਤੁਸੀਂ ਆਪੇ ਹੀ ਜੋਗੇਸ਼ਰ।
ਸਭ ਜੀ ਸਭ ਜਗ ਵਿੱਚ ਤੁਸੀਂ ਨਾਮ ਤੁਸੀਂ, ਸੰਤਾਂ ਕੇ ਹੋ ਕਾਮ ਤੁਸੀਂ। ਸਾਧ ਸੰਗਤ ਜਿਥੇ ਗਾਵੇ, ਤੁਸੀਂ ਆਪ ਦਰਸ਼ਨ ਦਿਖਾਵੇ। ਬਾਬਾ ਸ਼੍ਰੀ ਚੰਦ ਜੀ ਮਹਾਨ, ਸੰਤਾਂ ਦੇ ਸਿਰਮੌਰ ਅਕਾਲ ਨਿਧਾਨ। ਜੋ ਕਰੇ ਸਿਮਰਨ ਤੁਹਾਡਾ ਨਿਤ, ਉਸ ਦੇ ਮਨ ਵਿੱਚ ਬਸੇ ਅਮਿੱਤ। ਗਿਆਨ ਪ੍ਰਕਾਸ਼ ਸੁਖ ਸੰਤੋਖ, ਤੁਸੀਂ ਮਿਟਾਓ ਮਾਇਆ ਰੋਗ। ਬਾਬਾ ਸ਼੍ਰੀ ਚੰਦ ਜੀ ਕਰੋ ਕਹੋ ਧਿਆਨ, ਨਾਮ ਲੈ ਕਮਾਵੋ ਗਿਆਨ। ਜੀਵਨ ਹੋ ਜਾਵੇ ਪਾਰ ਉਤਾਰਾ, ਸਭ ਦੁੱਖ ਮਿਟੇ ਸੁਖ ਅਪਾਰਾ। ਸਭ ਤੇ ਦਇਆ ਕਰੋ ਕਿਰਪਾਲ, ਤੁਸੀਂ ਸੰਤਾਂ ਦੇ ਸਦ ਸਹਾਈ ਕਾਲ। ਨਾਨਕ ਕਰ ਦੀ ਲੋ ਜਗਾਈ।